ਧਰਮੇ ਟਾਇਰ ਵੀ ਨਾਲ ਦੇ ਨੇ, ਲਿੰਕਾਂ ਲੁੰਕਾਂ ਦਾ ਟਰੈਕਟਰ ਪੂਰਾ ਚੰਗਾ।
ਸਾਰਾ ਆ ਰੇਡੀਏਟਰ ਦਿਖਾਓ, ਜਮਾ ਨਵਾਂ ਸਾਰਾ ਕੁਝ ਉਵੇਂ।
ਹੂੰ, ਲੈ ਆ ਵੀ ਨਹੀਂ ਦੇਖ ਲੈ, ਜਾਲੀ ਵੀ ਮੂਹਰੇ ਯਾਰ ਘੈਂਟ ਲੱਗੀ ਹੋਈ ਹੈ ਨਾ ਇਹਦੇ ਵਿੱਚੋਂ।
ਹਾਂ ਹਾਂ ਹਾਂ, ਕਾਗਜ਼ ਪੇਪਰ ਸਾਰੇ ਓਕੇ ਮਿਲਣਗੇ, ਲੋਨ ਕਲੀਅਰ ਮਿਲੂ, ਬਾਕੀ ਜ਼ਿੰਮੇਵਾਰੀ ਸਾਰੀ ਲਿਖ ਕੇ ਦੇਵਾਂਗੇ ਆਪਣੀ ਆ।
ਅੱਛਾ, ਹੁਣ ਫਿਰ ਦਵਾਂਗੇ ਕਿੰਨੇ ਦਾ ਮੌਕੇ ਤੇ?
ਹਾਂ,
ਜਿਹੜਾ ਸੱਜਣ ਆਵੇ ਤੇ ਚਾਬੀ ਫੜ ਕੇ ਲੈ ਕੇ ਜਾਵੇ, ਇਹ ਜਿਹਾ ਰੇਟ ਲਾ ਦੇ ਇਹਦਾ।
ਸਵਾ ਚਾਰ ਲੱਖ ਦਾ ਦੇ ਦਿਆਂਗੇ।
ਸਵਾ ਚਾਰ ਲੱਖ ਦਾ।
ਹਾਂਜੀ ਹਾਂਜੀ,
ਜੇ ਕੋਈ ਸੱਜਣ ਚਾਹੇ ਵੀ ਇਹਦੇ ਵਿੱਚੋਂ ਵੀ ਯਾਰ ਮਾਣ ਤਾਣ ਕਰਦੇ, ਫੇਰ ਕਿੰਨਾ ਕੁ ਕਰ ਦੇਗਾ ਹੋਰ?
ਦੇਖ ਲੈ, ਕਰਾ ਲਾ ਜਿੰਨਾ ਜਾਇਜ਼ ਆ ਜਮਾ।
ਹੈ ਸਾਢੇ ਚਾਰ ਮੰਗਿਆ, ਸਵਾ ਚਾਰ ਤੇ ਆ ਗਈ। ਜੇ ਮੈਂ ਕਹਾਂ ਵੀ ਹੋਰ ਵੀ ਲੈਸ ਕਰਦੇ, ਫੇਰ ਕਿੰਨਾ ਕੁ ਕਰੇਗਾ?
ਹਾਂਜੀ ਹਾਂ, ਚਾਰ ਪੰਦਰਾਂ ਦਾ ਦੇ ਦਿਆਂਗੇ।
ਚਾਰ ਪੰਦਰਾਂ ਦਾ ਰੇਟ ਤੇ ਤਾਂ ਧਰਮੇ ਆ ਗਿਆ ਬਾਈ ਬਹੁਤ ਵਾਜਬ ਵਿੱਚ।
ਹਾਂਜੀ ਹਾਂਜੀ
ਜੇ ਮੈਂ ਕਹਾਂ ਵੀ ਪੰਦਰਾਂ ਵੀ ਚੱਕ ਦੇ ਯਾਰ, ਪੂਰੇ ਚਾਰ ਦਾ ਦੇ ਦੋ, ਬਣ ਜੂ?
ਹਾਂ, ਧੱਕਾ
ਧੱਕਾ ਤਾਂ ਨਹੀਂ। ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਨੇ ਅਰਜਨ ਲੈਣਾ, ਦੋ ਹਜ਼ਾਰ ਇੱਕੀ ਮਾਡਲ।
ਕੋਈ ਮਗਰੋਂ ਆ ਕੇ ਨਾ ਕਰੇ ਅੰਤੂ ਪਰੰਤੂ, ਫਿਰ ਬਈ ਆ ਕੇ ਆਪਦਾ ਪਾਸ ਕਰੇ ਟਰੈਕਟਰ।
ਹਾਂ ਹਾਂ ਬਿਲਕੁਲ, ਟਰਾਈ ਲਿਓ ਤੇ ਚਾਰ ਲੱਖ ਦੇ ਵਿੱਚ ਲੈ ਜਿਓ, ਇੱਕੀ ਮਾਡਲ, ਗਾਰੰਟੀ ਫੁੱਲ ਹੈ, ਇੰਜਨ ਗੇਅਰ ਦੀ ਪੂਰੀ ਜਿਵੇਂ ਕਹਿੰਦੀ ਟਾਨਾ ਟਾਨਾ ਹੈ ਨਾ, ਥ੍ਰੀ ਸਪੀਡ ਚ ਇਹ।
ਹਾਂ, ਇੱਕੀ ਮਾਡਲ, ਫੁੱਲ ਫੁੱਲ। ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ, three speed top model distributor ਲੱਗਿਆ ਜੀ, ਜਮਾਂ ਹੀ ਨਵੇਂ ਆ, ਉਵੇਂ ਮਾਰ ਕੇ ਵੀ ਪਏ ਆ ਹਜੇ।
ਮੂਰਲੇ ਟਾਇਰ ਹੈਗੇ ਨੇ ਜਮੇ ਹੀ ਨਵੇਂ, ਹਾਂ ਮਾਰ ਕੇ ਵੀ ਉਦਾਂ ਹੀ ਪਿਆ। ਤੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ ਧਰਮੇ।
ਹੂੰ, ਦੇਖੋ ਕਿੱਡੀ ਸਾਫ ਆ ਜੀ, ਛੋ ਦਾ ਬਾਡੀ ਲਾਈਨ ਦਾ ਕਿਤੋਂ ਖੁੱਲਿਆ ਨਹੀਂ ਟਰੈਕਟਰ, ਸਾਰੇ ਜੋੜ ਕਲੱਚ ਵੀ ਨਹੀਂ ਖੁੱਲਿਆ ਹਜੇ ਟਰੈਕਟਰ ਦਾ।
ਅੱਛਾ ਓਕੇ, ਫਿਰ ਤਾਂ ਪੂਰੀ ਤਸੱਲੀ ਵਾਲਾ।
ਹਾਂਜੀ, ਆ ਬਾਡੀ ਲਾਈਨ ਦਾ ਚੈੱਕ ਕਰਵਾ ਦੇ, ਜਮਾ ਚਾਲ ਚਲਾਵੇ ਦਾ ਨਵਾਂ ਟਰੈਕਟਰ ਆ, ਕੋਈ ਗੇਅਰ ਦੀ ਭੂਰਾ ਵੀ ਆਵਾਜ਼ ਨਹੀਂ।
ਸਹੀ ਗੱਲ ਹੈ ਯਾਰ,
ਇਹ ਆਪਾਂ ਦੇ ਦਿਆਂਗੇ ਜੀ ਚਾਰ ਲੱਖ ਪੈਂਤੀ ਹਜ਼ਾਰ ਦਾ।
ਪੂਰੇ ਚਾਰ ਦਾ ਹੋ ਜੂ।
ਧੱਕਾ ਕਰੀ ਜਾਂਦਾ ਜਿਆਦੇ ਅੱਜ ਤੂੰ।
ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਈ ਯਾਰ ਤੁਹਾਡੇ ਦਿਖਾਏ ਹੋਏ ਟਰੈਕਟਰ ਬੜੇ ਮਹਿੰਗੇ ਹੁੰਦੇ ਆ, ਅਕਸਰ ਹੀ ਲੋਕ ਕਮੈਂਟ ਕਰਦੇ ਰਹਿੰਦੇ ਆ। ਪਰ ਜਿਹੜੇ ਘਰੇ ਤੁਹਾਨੂੰ ਅੱਜ ਲੈ ਕੇ ਆਏ ਨਾ, ਅੱਜ ਨਹੀਂ ਤੁਸੀਂ ਕਹਿ ਸਕਦੇ ਵੀ ਤੁਹਾਡੇ ਦਿਖਾਏ ਹੋਏ ਟਰੈਕਟਰ ਮਹਿੰਗੇ ਆ। ਬਹੁਤ ਵਾਜਬ ਰੇਟਾਂ ਦੇ ਵਿੱਚ ਤੁਹਾਨੂੰ ਇਹ ਸਾਰੇ ਟਰੈਕਟਰ ਦਿਖਾਉਣੇ ਆ। ਇਹ ਡੀ I ਸੱਠ ਖੜਾ ਤੇ ਇੱਧਰ ਸੋਨਾਲੀਕਾ ਪੰਜਾਹ ਦਾ ਖੜਾ। ਧਰਮੇ ਇੱਧਰ ਬਿਲਕੁਲ ਹੀ ਨਵੇਂ ਟਰੈਕਟਰ ਖੜੇ ਨੇ, ਨਿਊ ਹਾਲੈਂਡ ਸੱਤੀ ਤੀਹ ਸੁਪਰ ਖੜਾ ਤੇ ਇੱਧਰਲੇ ਪਾਸੇ ਵੀ ਸੱਤੀ ਤੀਹ ਸੁਪਰ ਖੜਾ ਨਾ, ਦੋ ਅਰਜਨ ਖੜੇ ਨੇ। ਯਾਨੀ ਕਿ ਨਾ ਇਸ ਘਰ ਦੇ ਵਿੱਚੋਂ ਬਹੁਤ ਵਾਜਬ ਰੇਟ ਦੇ ਵਿੱਚ ਟਰੈਕਟਰ ਮਿਲ ਜਾਂਦੇ ਆ। ਕਿਉਂ ਮਿਲ ਜਾਂਦੇ ਆ ਤੇ ਕਾਹ ਤੋਂ ਟਰੈਕਟਰ ਵਾਜਬ ਰੇਟ ਦੇ ਵਿੱਚ ਦੇ ਦਿੰਦੇ ਆ, ਅੱਜ ਫੁੱਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਪਹਿਲਾਂ ਸੱਜਣ ਨੂੰ ਮਿਲਾ ਦਈਏ ਜਿਹਦੇ ਘਰੇ ਟਰੈਕਟਰ ਖੜੇ ਆ। ਨਾਮ ਬਾਈ ਦਾ ਗੁਰਸੇਵਕ ਹੈ। ਵੀਰੇ ਸਤਿ ਸ੍ਰੀ ਅਕਾਲ। ਗੁਰਸੇਵਕ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਭੱਟੀ ਸਾਹਿਬ, ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ੍ਰੀ ਅਕਾਲ ਜੀ ਦਰਸ਼ਕਾਂ ਨੂੰ ਸਾਰਿਆਂ ਨੂੰ।
ਹੋਰ ਵੀਰੇ ਕੀ ਹਾਲ ਨੇ? ਠੀਕ ਹੋ? ਤੇ ਮੈਨੂੰ ਪਤਾ ਲੱਗਿਆ ਕਹਿੰਦੇ ਤੁਸੀਂ ਟਰੈਕਟਰ ਬੜੇ ਸਸਤੇ ਦੇ ਦਿੰਦੇ ਹੋ, ਕੀ ਕੀ ਕਾਰਨ ਬਈ ਮੈਨੂੰ ਇਹ ਦੱਸਿਓ।
ਹਾਂਜੀ ਹਾਂਜੀ,
ਮੈਨੂੰ ਨਾ ਬਹੁਤ ਭਰਾ ਨੇ ਕਮੈਂਟ ਕਰਦੇ ਆ ਬਈ ਤੁਹਾਡੇ ਦਿਖਾਏ ਹੋਏ ਟਰੈਕਟਰ ਬੜੇ ਮਹਿੰਗੇ ਹੁੰਦੇ ਆ। ਮੈਂ ਕਿਹਾ ਅੱਜ ਸਸਤੇ ਟਰੈਕਟਰ ਵਾਲੇ ਸੱਜਣ ਨੂੰ ਮਿਲਾ ਦਈਏ।
ਕਾਰਨ ਬਾਈ ਇਹੀ ਆ, ਸਾਨੂੰ ਕੋਈ ਅਸੀਂ ਸ਼ੋਰੂਮ ਦਾ ਖਰਚਾ ਨਹੀਂ ਪੈਂਦਾ, ਕੋਈ ਮੰਡੀਆਂ ਦਾ ਖਰਚਾ ਨਹੀਂ, ਕੋਈ ਆਪਾਂ ਬੰਦੇ ਨਹੀਂ ਰੱਖੇ।
ਹਾਂ, ਇਹ ਵੀ ਗੱਲ ਮੰਨਣ ਵਾਲੀ ਹੈ ਹਨਾ,
ਹਾਂ, ਆਪ ਦਾ ਆਪ ਤਿਆਰ ਕਰਦੇ ਆ ਟਰੈਕਟਰ, ਆਪ ਧੋਵਾ ਧਵਾਈ ਕਰਦੇ ਆ, ਸਾਨੂੰ ਖਰਚਾ ਕੋਈ ਨਹੀਂ, ਕੋਈ ਮੰਡੀਆਂ ਤੇ ਨਹੀਂ ਜਾਂਦੇ।
ਕਿਉਂਕਿ
ਲੋਕਡਾਊਨ ਤੋਂ ਪਹਿਲਾਂ ਦਾ ਕੰਮ ਆਪਣਾ ਘਰੇ ਹੀ ਆ, ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਵਧੀਆ ਚੱਲ ਰਿਹਾ, ਤਾਂ ਹੀ ਆਪਾਂ ਜਾਇਜ਼ ਰੇਟਾਂ ਤੇ ਦੇ ਦਿੰਨੇ ਆ।
ਅੱਛਾ ਹੂੰ
ਜਿਹੜਾ ਇੱਕ ਵਾਰੀ ਲੈ ਗਿਆ ਵਾਰ-ਵਾਰ ਆਪਣੇ ਕੋਲੇ ਆਉਂਦਾ।
ਅੱਛਾ, ਤੇ ਬਾਈ ਮੈਨੂੰ
ਹਾਂਜੀ ਹਾਂਜੀ।
ਬਸ ਘਰੇ ਐਡਾ ਠੱਲ ਰੱਖਿਆ, ਕੱਪੜਾ ਮਾਰੀਦਾ ਬਸ ਚੱਲ।
ਹਾਂ ਹਾਂ ਹਾਂ।
ਬਈ ਇੱਥੇ ਖੜੇ ਆ ਤੁਸੀਂ, ਜਿਹੜਾ ਵੀ ਭਰਾ ਆਉਂਦਾ ਇੱਥੇ ਟਰੈਕਟਰ ਵੇਖਦਾ, ਪਸੰਦ ਕਰਦਾ ਤੇ ਸੌਦਾ ਕਰ ਲੈਂਦਾ।
ਹਾਂਜੀ ਹਾਂਜੀ। ਹਾਂ ਹਾਂ ਹਾਂਜੀ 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 ਹਾਂਜੀ।
ਤੇ ਬਈ ਮੈਨੂੰ ਇਹ ਦੱਸਿਓ, ਤੁਸੀਂ ਕਿੰਨੇ ਸਾਲ ਤੋਂ ਟਰੈਕਟਰਾਂ ਦਾ ਕੰਮ ਕਰਦੇ ਹੋ?
ਸਾਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਜੀ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਓਕੇ। ਪਿੰਡ?
ਪਹਿਲਾਂ ਮੰਡੀਆਂ ਤੇ ਵੀ ਜਾਂਦੇ ਸੀ, ਜਿਉਂ ਲੋਕਡਾਊਨ ਤੋਂ ਕੰਮ ਆਪਣਾ ਘਰੇ ਇੰਨਾ ਪ੍ਰਮਾਤਮਾ ਦੀ ਮਿਹਰ ਨਾਲ ਚੱਲਿਆ, ਉਦੋਂ ਬਾਅਦ ਆਪਾਂ ਘਰੇ ਹੀ ਵੇਚਦੇ ਹਾਂ ਰੇਟ।
ਹਾਂਜੀ, ਓਕੇ। ਬਾਕੀ ਤੁਹਾਡਾ ਸਰਕਲ ਜਿਵੇਂ ਕਹਦੀ ਲੰਮਾ ਹੋ ਗਿਆ, ਪੁਰਾਣੇ ਬੰਦੇ ਹੋਣ ਕਰਕੇ ਤੁਹਾਡੇ ਨਾਲ ਕਸਟਮਰ ਜੁੜੇ ਹੋਏ ਆ, ਹਨਾ?
ਹਾਂਜੀ ਹਾਂਜੀ, ਸਰਕਲ ਹਾਂ ਹਾਂ। ਹਾਂਜੀ ਹਾਂਜੀ, ਜੁੜੇ ਆ ਜੁੜੇ ਆ। ਵਪਾਰੀ ਭਾਈ ਵੀ ਆਪਣੇ ਲੈ ਕੇ ਜਾਂਦੇ ਆ ਜੀ।
ਅੱਛਾ, ਵਪਾਰੀ ਵੀ ਇੱਥੋਂ ਟਰੈਕਟਰ ਲਿਜਾ ਕੇ ਵੇਚਦੇ ਆ।
ਵਪਾਰੀ ਭਾਈ ਵੀ ਆਪਣੇ, ਹਾਂਜੀ ਹਾਂਜੀ ਹਾਂਜੀ, ਲਿਜਾਂਦੇ ਆ ਟਰੈਕਟਰ।
ਓਕੇ।
ਹਾਂ।
ਤੇ ਪਿੰਡ ਪੈ ਜਾਂਦਾ ਬਾਈ ਇਹ ਬੁਰਜ ਮਹਿਮਾ।
ਬੁਰਜ ਮਹਿਮਾ ਜੀ, ਬੁਰਜ ਮਹਿਮਾ।
ਇਹ ਦੱਸਿਓ ਪਹਿਲਾਂ ਕਿੱਥੇ ਜੇ ਪੈ ਗਿਆ ਪਿੰਡ?
ਦਸ ਕਿਲ ਜੀ।
ਇਹ ਬਠਿੰਡੇ ਤੋਂ ਮਲੋਟ ਰੋਡ ਤੇ ਬੱਲੂਆਣਾ ਪਿੰਡ ਆਉਂਦਾ, ਬੱਲੂਆਣੇ ਪਿੰਡ ਤੋਂ ਦੋ ਕਿਲੋਮੀਟਰ ਸਾਈਡ ਤੇ ਹੈ।
ਹਾਂਜੀ, ਹਾਂ, ਬਠਿੰਡੇ ਤੋਂ ਗਿੱਦੜਬਾਹੇ ਰੋਡ ਤੇ ਬੱਲੂਆਣਾ ਪੈਂਦਾ, ਬੱਲੂਆਣੇ ਤੋਂ ਦੋ ਕਿਲੋਮੀਟਰ ਹੈ।
ਹਾਂਜੀ ਹਾਂਜੀ, ਗੇਟ ਦਾ, ਹਾਂ, ਨਵਰਾਜ ਰੈਸਟੋਰੈਂਟ ਦੇ ਨਾਲ ਦੀ ਰੋਡ ਆਉਂਦਾ ਜੀ
ਹਾਂ ਇਹ
ਓਕੇ।
ਬੱਲੂ।
ਤੇ ਤੁਹਾਡਾ ਨਾਮ ਮੇਰੇ ਗੁਰਸੇਵਕ ਤੇ ਬਾਈ ਦਾ ਨਾਮ
ਕੁਲਦੀਪ ਕੁਲਦੀਪ
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ।
ਹਾਂਜੀ ਹਾਂਜੀ।
ਓਕੇ। ਤੇ ਆਪਾਂ ਸ਼ੁਰੂਆਤ ਕਰਦੇ ਆਂ ਵੀ ਸਸਤੇ ਟਰੈਕਟਰ ਤੁਸੀਂ ਦੱਸਤਾ ਵੀ ਕਿਉਂ ਦਿੰਨੇ ਆ, ਤੇ ਆਪਾਂ ਬਈ ਇਸੇ ਤੋਂ ਸ਼ੁਰੂਆਤ ਕਰਦੇ ਆਂ।
ਹਾਂਜੀ ਹਾਂਜੀ।
ਜਿਹੜਾ ਇਹ ਅਰਜਨ ਖੜਾ, ਨੋਵੋ ਖੜਾ, ਛੇ ਸੌ ਪੰਜ ਡੀ I L X, ਕਿੰਨਾ ਮਾਡਲ ਆ ਇਹ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਵੀਹ ਦੇ ਮਾਰਕੇ ਆ ਜੀ, ਇੱਕੀ ਦੀ ਕਾਪੀ ਆ।
ਅੱਛਾ, ਵੀਹ ਦੇ ਮਾਰ ਕੇ ਇੱਕੀ ਦੀ ਕਾਪੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਯਾਨੀ ਕਿ ਇਹਨੂੰ ਇੱਕੀ ਮਾਡਲ ਕਹਿ ਸਕਦੇ ਆ, ਹਨਾ?
ਇੱਕੀ ਮਾਡਲ ਕਹਿ ਸਕਦੇ ਹਾਂ ਜੀ।
ਹੂੰ, ਕਨੋਪੀ ਲੱਗੀ ਹੋਈ ਹੈ। ਬਈ ਮੈਨੂੰ ਦੂਸਰੀ ਗੱਲ ਇਹ ਦੱਸਿਓ, ਜਿਹੜੀ ਵੀ ਚੀਜ਼ ਆਪਾਂ ਦੱਸਾਂਗੇ, ਜੇ ਕੋਈ ਕਿਤੋਂ ਟੱਚਿੰਗ ਪੈਚਿੰਗ ਹੋਈ, ਪੇਂਟ ਹੋਇਆ ਤਾਂ ਆਪਾਂ ਦੱਸ ਕੇ ਦਵਾਂਗੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਦੱਸ ਕੇ ਦੱਸ ਕੇ ਜੀ, ਉਹ ਝੂਠ ਤਾਂ ਨਹੀਂ।
ਹਾਂ, ਕਿਉਂਕਿ ਇਹ ਹੁੰਦਾ ਨਾ ਜੀ, ਕੋਈ ਭਰਾ ਕੇ ਕਹੇ ਬਈ ਯਾਰ ਤੁਸੀਂ ਸਾਰਾ ਓਰੀਜਨਲ ਕਹਿੰਦੇ ਸੀ, ਅਸੀਂ ਜਾ ਕੇ ਦੇਖਿਆ, ਫਿਰ ਉਹ ਗੱਲ ਵਧੀਆ ਨਹੀਂ ਲੱਗਦੀ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਨਹੀਂ ਨਹੀਂ, ਦੱਸ ਦੱਸ ਕੇ ਦੱਸ ਕੇ ਦੇਵਾਂਗੇ ਬਾਈ, ਦੱਸ ਕੇ, ਕੋਈ ਲੁਕੋ ਨਹੀਂ, ਇੱਕੀ ਮਾਡਲ ਆ।
ਇੱਕੀ ਮਾਡਲ ਆ ਬਾਈ, ਕਨੋਪੀ ਲੱਗੀ ਹੋਈ ਹੈ ਤੇ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ ਇਹ।
ਹਾਂਜੀ ਹਾਂਜੀ। ਬਈ ਸਾਰਾ ਰੀਜਨਾ ਵਾਡੀ ਦਾ ਛੋ ਦਾ, ਰਿੰਬਾਂ ਦੀ ਮਾੜੀ ਮੋਟੀ ਕਿਨਾਰੀਆਂ ਤੇ ਟੱਚਿੰਗ ਹੋਈ ਆ, ਕੋਈ ਦਸ ਪਰਸੈਂਟ ਕਹਿ ਸਕਦੇ ਆ।
ਓਕੇ, ਠੀਕ ਆ।
ਹਾਂਜੀ। ਕਿਤੋਂ ਖੁੱਲਿਆ ਨਹੀਂ ਟਰੈਕਟਰ।
ਅੱਛਾ, ਬਾਕੀ ਸਾਰਾ ਸੀਲਡ ਹੈ। ਧਰਮੇ ਪਹਿਲਾਂ ਪਿੱਛੋਂ ਚੈੱਕ ਕਰਵਾ ਦੇ, ਫਿਰ ਆਪਾਂ ਅੱਗੇ ਚੈੱਕ ਕਰਾਂਗੇ।
ਹਾਂਜੀ ਹਾਂਜੀ। ਆ ਹੁੱਕ ਦੇਖੋ ਜੀ, ਹੁੱਕ ਕਿਵੇਂ ਨਾਲ ਦੀ ਕਿੰਨੀ ਸਾਫ਼ ਪਈ ਆ।
ਅੱਛਾ, ਹੁੱਕ ਵੀ ਨਾਲ ਦੀ ਹਾਲੇ ਤੱਕ।
ਨਾਲ ਦੀ ਨਾਲ ਦੀ ਜੀ, ਨਾਲ ਦੀ।
ਓਕੇ। ਇਹ ਚੱਲਿਆ ਕਿੰਨਾ ਕੁ ਹੋਊ ਬਾਈ?
ਚੱਲਿਆ ਇਹ ਸੋਲਾਂ ਸਤਾਰਾਂ ਸੌ ਘੰਟਾ ਹੋਊਗਾ ਜੀ ਨਾਲ ਦੇ ਨਾਲ ਦੇ
ਅੱਛਾ, ਧਰਮੇ ਟਾਇਰ ਵੀ ਨਾਲ ਦੇ ਨੇ, ਲਿੰਕਾਂ ਲੁੰਕਾਂ ਦਾ ਟਰੈਕਟਰ ਪੂਰਾ ਚੰਗਾ।
ਸਾਰਾ।
ਤੇ ਆ ਦੇਖੋ ਪਲੇਟਫਾਰਮ ਖੁੱਲਾ ਡੁੱਲਾ ਹੈ ਨਾ, ਸਾਈਡ ਗੇਅਰ ਚ ਆ ਜਾਂਦਾ ਬਈ ਇਹ।
ਹੂੰ ਹੂੰ। ਛੋ ਛੋ ਚੱਕ ਕੇ ਦਿਖਾ ਦਿੰਦੇ ਆ।
ਤੇ ਹਾਂ, ਸੋ ਚੱਕਿਓ ਬਈ ਇਹਦੀ।
ਆ ਰੇਡੀਏਟਰ ਦਿਖਾਓ, ਜਮਾ ਨਵਾਂ ਸਾਰਾ ਕੁਛ ਉਵੇਂ।
ਹੂੰ, ਆ ਵੀ ਨਹੀਂ ਦੇਖ ਲੈ, ਜਾਲੀ ਵੀ ਮੂਹਰੇ ਯਾਰ ਘੈਂਟ ਲੱਗੀ ਹੋਈ ਹੈ ਨਾ ਜਮਾ।
ਹਾਂ ਹਾਂ ਹਾਂ। ਨਿਊਜ਼ਲਾਂ ਨੂਜ਼ਲਾਂ ਜਮਾ ਕਿਤੋਂ ਖੁੱਲਿਆ ਨਹੀਂ, ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਓਕੇ ਓਕੇ। ਤੇ ਇਹਦੀ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ ਸੇਵਕ ਵੀਰੇ?
ਪਝੱਤਰ ਅੱਸੀ ਪੈਸੇ ਹੋਣਗੇ ਟਾਇਰ ਨਾਲ ਦੇ ਚਾਰੇ ਬਾਈ।
ਪਝੱਤਰ ਅੱਸੀ ਪੈਸੇ। ਪਹਿਲਾਂ ਤਾਂ ਮੈਨੂੰ ਇਹ ਦੱਸਿਓ, ਹੁਣ ਜੇ ਇਹੀ ਟਰੈਕਟਰ ਆਪਾਂ ਕਿਸੇ ਭਰਾ ਤੋਂ ਲੈਣ ਜਾਈਏ, ਇਹ ਟਰੈਕਟਰ ਆਪਣੇ ਮਾਰਕੀਟ ਕੀ ਚੱਲਦੀ ਹੈ ਟਰੈਕਟਰ ਦੀ?
ਹਾਂਜੀ। ਹੂੰ ਹੂੰ।
ਮੈਨੂੰ ਫਿਰ ਤੁਸੀਂ ਆਪਣਾ ਰੇਟ ਦੱਸਿਓ।
ਮਾਰਕੀਟ ਤਾਂ ਬਾਈ ਇੱਕੀ ਮਾਡਲ ਦੀ ਹੈਗੀ ਆ ਸਾਢੇ ਛੇ ਲੱਖ ਰੁਪਈਆ।
ਇੱਕੀ ਮਾਡਲ ਦੀ ਸਾਢੇ ਛੇ ਲੱਖ।
ਹਾਂ, ਇਹ ਨੰਬਰ ਆ ਵੈਸਟ ਬੰਗਾਲ ਦਾ ਬਾਈ।
ਅੱਛਾ, ਓਕੇ।
ਹਾਂ, ਢੂਈ ਭਾਂਦਾ ਪੰਜਾਬ ਨੰਬਰ ਦੀ ਵੀ ਇਹ ਟਰੈਕਟਰ,
ਅੱਛਾ,
ਤੇ ਜਮਾ ਵਾਜਬ ਰੇਟਾਂ ਤੇ ਦੇ ਦਾਂਗੇ ਆਪਾਂ।
ਕਿੰਨੇ ਦਾ ਬਣੂ?
ਇਹ ਡਿਮਾਂਡ ਸਾਢੇ ਚਾਰ ਲੱਖ ਰੁਪਈਆ ਬਾਈ।
ਸਾਢੇ ਚਾਰ ਲੱਖ ਆਪਣੇ ਆਪਣੇ ਛੇ ਲੱਖ,
ਹਾਂਜੀ ਹਾਂਜੀ ਹਾਂ ਹਾਂ ਆਪਣਾ ਇੱਧਰ ਦਾ ਛੇ ਸਾਢੇ ਛੇ ਲੱਖ ਦਾ ਟਰੈਕਟਰ ਹੈਗਾ, ਇਹ ਇੱਕੀ ਮਾਡਲ ਲੱਗੀ ਆਪਾਂ।
ਤੁਸੀਂ ਸਾਢੇ ਚਾਰ ਲੱਖ
ਹਾਂ, ਇਹ ਵੈਸਟ ਬੰਗਾਲ ਦਾ ਨੰਬਰ ਆ। ਕਾਗਜ਼ ਪੇਪਰ ਸਾਰੇ ਓਕੇ ਮਿਲਣਗੇ, ਲੋਨ ਕਲੀਅਰ ਮਿਲੂ, ਬਾਕੀ ਜ਼ਿੰਮੇਵਾਰੀ ਸਾਰੀ ਲਿਖ ਕੇ ਦੇਵਾਂਗੇ ਆਪਣੀ ਆ।
ਇਹਦੇ ਵਿੱਚੋਂ। ਅੱਛਾ, ਹੁਣ ਫਿਰ ਦਵਾਂਗੇ ਕਿੰਨੇ ਦਾ ਮੌਕੇ ਤੇ?
ਹਾਂ,
ਜਿਹੜਾ ਸੱਜਣ ਆਵੇ ਤੇ ਚਾਬੀ ਫੜ ਕੇ ਲੈ ਕੇ ਜਾਵੇ, ਇਹ ਜਿਹਾ ਰੇਟ ਲਾ ਦੇ ਇਹਦਾ।
ਪਰ ਜੈ ਜਮਾ ਜਾਇਜ਼ ਰੇਟ ਤੇ ਲੈ ਜਾ ਜਦੋਂ ਤੂੰ ਆ ਗਿਆ।
ਨਹੀਂ, ਆਪਣੇ ਨਾ ਪਿੰਡ ਵਾਲਿਆਂ ਨੂੰ ਇਹ ਹੁੰਦਾ, ਅਗਲਾ ਕਹਿੰਦਾ ਯਾਰ ਚਾਹੇ ਕੁਛ ਵੀ ਮੰਗ ਲਈ ਵੀ ਯਾਰ ਜੈ ਜੈ ਲਾ ਕਹਿ ਦਿੰਦੇ।
ਹੂੰ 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 ਹੂੰ
ਉਹ ਉਹ ਸੁਭਾਅ ਮੈਨੂੰ ਪਿਆ ਹੋਇਆ ਵੀ ਜੈ ਜੈ ਲਾ।
ਸਵਾ ਚਾਰ ਲੱਖ ਦਾ ਦੇ ਦਿਆਂਗੇ।
ਸਵਾ ਚਾਰ ਲੱਖ ਦਾ।
ਹਾਂਜੀ ਹਾਂਜੀ
ਜੇ ਕੋਈ ਸੱਜਣ ਚਾਹੇ ਵੀ ਇਹਦੇ ਵਿੱਚੋਂ ਵੀ ਯਾਰ ਮਾਨ ਤਾਨ ਕਰਦੇ, ਫੇਰ ਕਿੰਨਾ ਕੁ ਕਰ ਦੇਗਾ ਹੋਰ?
ਦੇਖ ਲੈ, ਕਰਾ ਲਾ ਜਿੰਨਾ ਜਾਇਜ਼ ਆ ਜਮਾ।
ਹੈ ਸਾਢੇ ਚਾਰ ਮੰਗਿਆ, ਸਵਾ ਚਾਰ ਤੇ ਆ ਗਈ। ਜੇ ਮੈਂ ਕਹਾਂ ਵੀ ਹੋਰ ਵੀ ਲੈਸ ਕਰਦੇ, ਫੇਰ ਕਿੰਨਾ ਕੁ ਕਰੇਗਾ?
ਹਾਂਜੀ, ਚਾਰ ਪੰਦਰਾਂ ਦਾ ਦੇ ਦਿਆਂਗੇ।
ਚਾਰ ਪੰਦਰਾਂ ਦਾ ਰੇਟ ਤੇ ਤਾਂ ਧਰਮੇ ਆ ਗਿਆ ਬਾਈ ਬਹੁਤ ਵਾਜਬ ਵਿੱਚ।
ਹਾਂਜੀ ਹਾਂਜੀ
ਜੇ ਮੈਂ ਕਹਾਂ ਵੀ ਪੰਦਰਾਂ ਵੀ ਚੱਕ ਦੇ ਯਾਰ, ਪੂਰੇ ਚਾਰ ਦਾ ਦੇ ਦੋ, ਬਣ ਜੂ?
ਹਾਂ, ਧੱਕਾ
ਧੱਕਾ ਤਾਂ ਨਹੀਂ। ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਨੇ ਅਰਜਨ ਲੈਣਾ, ਦੋ ਹਜ਼ਾਰ ਇੱਕੀ ਮਾਡਲ।
ਕੋਈ ਮਗਰੋਂ ਆ ਕੇ ਨਾ ਕਰੇ ਅੰਤੂ ਪਰੰਤੂ ਫਿਰ ਬਈ ਆ ਕੇ ਆਪਦਾ ਪਾਸ ਕਰੇ ਟਰੈਕਟਰ।
ਹਾਂ ਹਾਂ ਬਿਲਕੁਲ, ਟਰਾਈ ਲਿਓ ਤੇ ਚਾਰ ਲੱਖ ਦੇ ਵਿੱਚ ਲੈ ਜਿਓ।
ਹਾਂ, ਇੱਕੀ ਮਾਡਲ ਫੁੱਲ ਫੁੱਲ।
ਇੱਕੀ ਮਾਡਲ, ਗਾਰੰਟੀ ਫੁੱਲ ਹੈ, ਇੰਜਨ ਗੇਅਰ ਦੀ ਪੂਰੀ ਜਿਵੇਂ ਕਹਿੰਦੀ ਟਾਨਾ ਟਾਨਾ ਹੈ ਨਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਓਕੇ, ਤੇ ਲੈ ਮਿੱਤਰੋ ਆ ਜੋ ਕਰਾ, ਪਿੰਡ ਬੁਰਜ ਮਹਿਮਾ ਦੇ ਵਿੱਚ ਖੜਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਤਾਂ ਲੁੱਟੋ ਕਰਾ। ਤੇ ਦੂਸਰੇ ਨੰਬਰ ਤੇ ਇਧਰਲੇ ਪਾਸੇ ਵੀ ਅਰਜਨ ਖੜਾ ਬਾਈ, ਮੈਨੂੰ ਹੁਣ ਇਹ ਵੀ ਦੱਸ ਦੇ ਕਿੰਨਾ ਮਾਡਲ ਆ।
ਹਾਂਜੀ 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 ਇਹ ਚੌਦਾਂ ਮਾਡਲ ਆ ਜੀ, ਹਰਿਆਣਾ ਨੰਬਰ ਆ।
ਐਚ ਆਰ ਨੰਬਰ ਹੈ, ਚੌਦਾਂ ਮਾਡਲ ਹੈ।
ਹਾਂ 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 ਟਾਇਰਾਂ ਦੀ ਪਚੱਤਰ ਅੱਸੀ ਪੈਸੇ ਟਾਇਰ ਇਹਦੇ ਹੋਣਗੇ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਊ? ਓਕੇ, ਰਿਮਾਂ ਦਾ ਧਰਮੇ ਚੈੱਕ ਕਰਵਾ ਦੇ। ਤੇ ਬਈ ਬੋਡੀ ਲਾਈਨ ਤਾਂ ਸਾਰੇ ਇਹ ਵੀ ਓਰੀਜਨਲ ਹੈ, ਪਿੱਛੋਂ ਵੀ ਚੈੱਕ ਕਰਵਾ ਵੀਰੇ ਆ ਕੇ, ਹਨਾ।
ਹਾਂ ਹਾਂ ਸਾਰਾ ਰੀਜਨਲ ਆ ਟਰੈਕਟਰ ਬਾਈ, ਸਾਰਾ ਰੀਜਨਲ ਆ। ਹਾਂ, ਸਾਰਾ ਹੁੱਕ ਹੱਕ ਸਾਰਾ ਕੁਝ ਚੈੱਕ ਕਰਾ ਦਿਓ।
ਹਾਂ, ਆ ਮਗਰਾੜ ਮਗਰੂੜ ਸਾਰੇ ਦਿਖਾ ਦੇ, ਹਨਾ।
ਹਾਂਜੀ ਹਾਂਜੀ
ਟਿਊਬਾਂ ਦਾ ਚੈੱਕ ਕਰਵਾ ਦੇ, ਲੈਂਕਾ ਚੈੱਕ ਕਰਵਾ ਦੇ, ਕੋਈ ਟੁੱਟ ਭੰਨ ਨਹੀਂ, ਘੈਂਟ ਆ ਟਰੈਕਟਰ।
ਹੂੰ ਹਾਂਜੀ ਹਾਂਜੀ
ਤੇ ਬਈ ਮਾਡਲ ਦੱਸਿਆ ਚੌਦਾਂ।
ਫੱਟੀ ਇਹਦੇ ਨਾਲ ਵੀ ਮਿਲੂਗੀ, ਡਰਾਈਵਰ ਇਹਦੇ ਨਾਲ ਵੀ ਮਿਲੂਗੀ,
ਹਾਂਜੀ ਹਾਂ, ਡਰਾਬਲ ਗੁੱਲਾ ਫੱਟੀ ਸਾਰਾ ਕੁਝ ਮਿਲੂਗਾ।
ਉਹ ਸਾਰਾ ਕੁਝ ਮਿਲੂਗਾ ਮਿਲੂਗਾ।
ਓਕੇ, ਚੌਦਾਂ ਮਾਡਲ ਦੱਸਿਆ ਵੀਰੇ, ਤੇ ਇਹਦੀ ਕੀ ਡਿਮਾਂਡ ਆ?
ਚੌਦਾਂ ਮਾਡਲ ਜੀ, ਚੌਦਾਂ ਮਾਡਲ। ਇਹਦੀ ਚਾਰ ਲੱਖ ਦਸ ਹਜ਼ਾਰ ਆ ਜੀ।
ਚਾਰ ਲੱਖ ਦਸ ਹਜ਼ਾਰ।
ਹਾਂ,
ਇਹ ਮੌਕੇ ਤੇ ਕਿੰਨੇ ਦਾ ਦਵਾਂਗੇ ਆਪਾਂ?
ਇਹ ਮੌਕੇ ਤੇ ਦੇ ਦਿਆਂਗੇ ਆਪਾਂ ਪਚੱਤਰ ਹਜ਼ਾਰ ਦਾ ਦੇ ਦਿਆਂਗੇ। ਤਿੰਨ ਪਚੱਤਰ ਦਾ।
ਤਿੰਨ ਲੱਖ ਤੇ
ਹਾਂ, ਤਿੰਨ ਪਚੱਤਰ ਦਾ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ। ਲੈ ਮਿੱਤਰੋ, ਹੈ ਲੈ ਫਿਰ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ ਹੀ ਦਵਾਵਾਂਗੇ।
ਹਾਂ, ਫੁੱਲ ਆਫਰ ਹੀ ਅੱਜ, ਫੁੱਲ ਆਫਰ ਦਿੱਤੇ ਅੱਜ।
ਆਜੋ ਕਰਾਂ ਬਾਹਲਾ ਮੈਂ ਵੀ ਨਹੀਂ ਇਹਦੇ ਵਿੱਚੋਂ ਕਰਦਾ। ਤਿੰਨ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ ਦੋ ਹਜ਼ਾਰ ਚੌਦਾਂ ਮਾਡਲ ਅਰਜਨ।
ਹੂੰ ਚੌਦਾਂ ਮਾਡਲ। ਹਾਂਜੀ ਹਾਂਜੀ
ਤੇ ਜਿਹੜਾ ਬਈ ਸੱਤੀ ਤੀਹ ਖੜਾ ਨਿਊ ਹਾਲੈਂਡ ਸੁਪਰ ਦੇ ਵਿੱਚ ਥ੍ਰੀ ਸਪੀਡ ਚ ਇਹ,
ਹਾਂਜੀ three speed top model, distributor ਲੱਗਿਆ ਜੀ, ਜਮਾਂ ਹੀ ਨਵੇਂ ਆ, ਉਵੇਂ ਮਾਰ ਕੇ ਵੀ ਪਏ ਆ ਹਜੇ।
ਮੂਰਲੇ ਟਾਇਰ ਹੈਗੇ ਨੇ ਜਮਾਂ ਹੀ ਨਵੇਂ। ਹਾਂ, ਮਾਰ ਕੇ ਵੀ ਉਦਾਂ ਹੀ ਪਿਆ। ਤੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ ਧਰਮੇ, ਰਿੰਮਾ ਰੁੰਮਾ ਦਾ।
ਹੂੰ ਪਚੱਤਰ ਪੈਸੇ ਪਿਛਲੇ ਟਾਇਰ ਹੈਗੇ ਆ।
ਹਾਂ, ਟਰੈਕਟਰ ਚੰਗਾ ਹੀ ਬਹੁਤ ਆ ਬਈ ਤਾਂ, ਹਨਾ।
ਹਾਂਜੀ ਹਾਂਜੀ ਹਾਂਜੀ
ਦੇਖ ਧਰਮੇ ਕਨੋਪੀ ਵਗੈਰਾ, ਲੈ ਪਿੱਛੋਂ ਲਿੰਕਾਂ ਦਾ ਕਰਵਾ ਦੇ ਚੈੱਕ।
ਹਾਂਜੀ ਹੁੱਕ ਹੁੱਕ ਦੇਖੋ ਕਿੱਡੀ ਸਾਫ਼ ਆ ਜੀ।
ਮੈਂ ਕਹਿੰਦਾ ਗਿਣਤੀ ਦੇ ਗੇੜੇ ਲੱਗੇ ਹੋਣਗੇ ਯਾਰ ਟਰਾਲੀ ਦੇ ਪ੍ਰੋਪਰ ਦੇ, ਜਿਵੇਂ ਸੌ ਚ ਸੌ ਪੈਸੇ ਖੜੀ ਆ।
ਹਾਂਜੀ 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 ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ ਜੀ।
ਤੇ ਡਬਲ ਡਿਸਟ੍ਰੀਬਿਊਟਰ ਆ ਜਾਂਦਾ ਬਾਈ, ਹਨਾ। ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ ਹੋਊ ਬਾਈ?
ਹੂੰ ਇਹਦਾ ਹਰਿਆਣੇ ਦਾ ਜੀ।
ਐਚ ਆਰ ਨੰਬਰ ਹੈ।
ਹਾਂਜੀ, ਇਹ ਜੀ ਹਲਕੀ ਫੁਲਕੀ ਜਿੰਨੀ ਹੈਗੀ ਆਪਾਂ ਦੱਸ ਕੇ ਦੇਵਾਂਗੇ।
ਕੰਡੀਸ਼ਨ ਤਾਂ ਇਹ ਵੀ ਸਾਰਾ ਓਰੀਜਨਲ ਹੈ। ਹਾਂ, ਹੂੰ,
ਰਿੰਬਾਂ ਦੀ ਤੇ ਮਗਰਾੜਾਂ ਦੇ ਨਾ ਵਿੱਚ ਕੰਪਾਊਂਡ ਵੱਜਿਆ ਸੀਗਾ ਇਹਦੇ, ਗਲੇ ਫਲੇ ਕਿਤੋਂ ਗਲਾਵਟ ਨਹੀਂ ਆਈ, ਉਹ ਕਰਵਾਈ ਆ।
ਓਕੇ, ਠੀਕ ਆ। ਉਹ ਆਪਾਂ ਨੇ ਕਰਵਾਈ ਆ।
ਹਾਂ, ਸੋਹਣਾ ਸੋਹਣਾ।
ਚਲੋ ਸੋਹਣਾ ਬਣਿਆ ਉਹਨਾਂ ਨਾਲ ਤਾਂ।
ਹਾਂ, ਛੋ ਦਾ ਬਾਡੀ ਲਾਈਨ ਦਾ ਕਿਤੋਂ ਖੁੱਲਿਆ ਨਹੀਂ ਟਰੈਕਟਰ, ਸਾਰੇ ਜੋੜ ਕਲੱਚ ਵੀ ਨਹੀਂ ਖੁੱਲਿਆ ਹਜੇ ਟਰੈਕਟਰ ਦਾ।
ਅੱਛਾ, ਓਕੇ, ਫਿਰ ਤਾਂ ਪੂਰੀ ਤਸੱਲੀ ਵਾਲਾ।
ਹਾਂਜੀ, ਆ ਬਾਡੀ ਲਾਈਨ ਦਾ ਚੈੱਕ ਕਰਵਾ ਦੇ।
ਸਹੀ ਗੱਲ ਹੈ ਯਾਰ।
ਜਮਾ ਚਾਲ ਚਲਾਵੇ ਦਾ ਨਵਾਂ ਟਰੈਕਟਰ ਆ, ਕੋਈ ਗੇਅਰ ਦੀ ਭੂਰਾ ਵੀ ਆਵਾਜ਼ ਨਹੀਂ।
ਇਹਨੂੰ ਸਟਾਰਟ ਕਰਕੇ ਦਿਖਾਇਓ ਫਿਰ।
ਹਾਂ ਹਾਂ, ਸਟਾਰਟ ਕਰ ਦੇ।
ਲੈ ਵੀ ਇਹਦੀ ਆਪਾਂ ਬੜਕ ਵੀ ਦੇਖ ਲਈਏ। ਮਾਡਲ ਦੱਸਿਆ ਸੀ ਬਾਈ ਚੌਦਾਂ।
ਚੌਦਾਂ ਜੀ।
ਹਾਂ, ਲੈ ਦਈ ਬਾਈ ਕਿਨਾਰੇ ਸੀ ਇਹਦੀ ਘਰ ਦੇ ਬੰਦ। ਇਹਦਾ ਤਾਂ ਨੰਬਰ ਵੀ ਬੜਾ ਘੈਂਟ ਆ ਯਾਰ। ਹੈਂ, ਤਿੰਨ ਨੌ ਇੱਕ ਜ਼ੀਰੋ ਇਹਦਾ ਨੰਬਰ ਹੈ।
ਹਾਂਜੀ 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 ਹਾਂਜੀ
ਐਚ ਆਰ ਤੇਰਾਂ ਐਚ ਬਰਾੜ ਮੂਰੇ। ਜਿਹੜੇ ਬਰਾੜ ਤੁਹਾਡੇ ਜ਼ਿਆਦਾ ਗੋਤ ਹੈ ਇੱਧਰ ਹਨਾ।
ਹਾਂਜੀ, ਬਰਾੜਾ ਚੌਦਾਂ ਮਾਡਲ, ਟੌਪ ਮਾਡਲ ਆ ਜੀ।
ਚੌਦਾਂ ਮਾਡਲ ਦੱਸਿਆ ਬਾਈ। ਇਹ ਪਾਰਟੀ ਵੀ ਫਸਟ ਤੋਂ ਹੀ ਆਇਆ ਉਹ
ਫਸਟ ਪਾਰਟੀ ਦੇ ਟਰੈਕਟਰ, ਫਸਟ ਪਾਰਟੀ ਦੇ ਆ।
ਸਾਰੇ।
ਇਹ ਵੀ ਫਸਟ, ਇਹ ਵੀ ਫਸਟ ਆ, ਸਾਰੇ ਫਸਟ ਪਾਰਟੀ ਦੇ।
ਓਕੇ, ਤੇ ਇਹ ਕਿੰਨੇ ਦਾ ਬਣੂ ਬਾਈ?
ਇਹ ਆਪਾਂ ਦੇ ਦਿਆਂਗੇ ਜੀ ਚਾਰ ਲੱਖ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ।
ਹਾਂਜੀ, ਇਹ ਲੈ ਜਾਓ ਚਾਰ ਵੀਹ ਦਾ ਲੈ ਜਾਓ।
ਇਹਦੇ ਵਿੱਚੋਂ ਮਾਣ ਤਾਣ ਕਿੰਨਾ ਕੁ ਕਰੇਗਾ? ਪੂਰੇ ਚਾਰ ਦਾ ਹੋ ਜੂ?
ਬਾਡੀ ਲਾਈਨ ਦਾ ਬਹੁਤ ਨਵਾਂ ਟਰੈਕਟਰ
ਬਾਡੀ ਲਾਈਨ ਤਾਂ ਦੱਸੀ ਜਾਂਦਾ ਟਰੈਕਟਰ ਦੀ ਤਾਂ ਫੁੱਲ ਗਾਰੰਟੀ ਆ।
ਹੈ। ਹਾਂ, ਕਲੱਚ ਕਲੁੱਚ ਵਾਲਾ ਜਮਾ ਨਟ ਖੁੱਲੇ ਨਹੀਂ ਹਜੇ।
ਹੂੰ, ਨਾ ਧਰਮੇ ਚਾਬੀ ਵੀ ਨਹੀਂ ਹੁਣ ਤੱਕ ਲੱਗੀ ਹੋਈ ਦੇਖ।
ਹਾਂ ਹਾਂ, ਹੁੱਕ ਹੱਕ। ਹਾਂ,
ਹੈ ਸੇਵਕ ਬਾਈ, ਪੂਰੇ ਚਾਰ ਦਾ ਹੋ ਜੂ?
ਹੈ ਧੱਕਾ ਕਰੀ ਨਾ ਜਿਆਦੇ ਅੱਜ ਤੂੰ।
ਧੱਕਾ ਤਾਂ ਨਹੀਂ ਹੈਗਾ, ਪਰ ਐ ਗੱਲ ਪਤਾ ਕੀ ਹੈ, ਹੁਣ ਜਿਹੜੇ ਸੱਜਣ ਤਾਂ ਤੁਹਾਨੂੰ ਜਾਣਦੇ ਆ ਸਸਤੇ ਟਰੈਕਟਰਾਂ ਕਰਕੇ, ਉਹ ਤਾਂ ਜਾਣਦੇ ਆ।
ਹੈਂ, ਹਾਂ ਹਾਂ ਹਾਂ,
ਆਪਾਂ ਹੁਣ ਨਵਿਆਂ ਨੂੰ ਦੱਸਣਾ ਵੀ ਸਸਤੇ ਟਰੈਕਟਰ ਮਿਲਦੇ ਕਿੱਥੇ ਨੇ।
ਉਹ ਫਿਰ ਆਏ ਆ ਨਾ, ਮੈਂ ਕਹਿ ਦਿੰਨਾ ਗੱਲ ਕਰ, ਫੇਰ ਆਖ ਕੇ ਆ ਕੇ ਕਹਿ ਦਿੰਦੇ ਮਾਨ ਤਾਨ ਕਰੋ।
ਨਹੀਂ ਫੇਰ ਨਹੀਂ, ਮਤਲਬ ਵੀਡੀਓ ਦੇ ਵਿੱਚ ਹੀ ਆਪਾਂ ਆਫਰ ਦੇ ਰਹੇ ਹਾਂ।
ਹਾਂ ਹਾਂ, ਵੀਡੀਓ ਦੇ ਵਿੱਚ ਫਿਰ ਤੂੰ ਕਹਿਦਾ ਤਾਂ ਹੋ ਗਿਆ, ਫਿਰ ਤੇਰੀ ਹੁਣ ਗੱਲ ਟਾਲਾਂਗੇ ਥੋੜਾ।
ਬਸ ਠੀਕ ਹੈ। ਚੌਦਾਂ ਮਾਡਲ ਹੈ, ਚਾਰ ਲੱਖ ਦਾ।
ਚੌਦਾਂ model, top model tractor. ਹਾਂਜੀ,
Okay, ਲੈ ਮਿੱਤਰੋ ਆਜੋ ਕਰਾਂ। ਤੇ ਜਿਹੜਾ ਬਈ ਆਹ ਖੜਾ ਸੱਤੀ ਦੀ, ਇਹ ਕਿੰਨਾ ਮਾਡਲ ਹੈ?
ਇਹ ਤੇਰਾਂ ਮਾਡਲ ਆ ਜੀ।
ਅੱਛਾ, ਇਹ ਤੇਰਾਂ ਮਾਡਲ ਹੈ।
ਇਹ ਵੀ ਫਸਟ ਔਨ ਵਾਲਾ, ਹਰਿਆਣਾ ਨੰਬਰ ਆ।
ਓਕੇ, ਧਰਮੇ ਕੰਡੀਸ਼ਨ ਤਾਂ ਇਹ ਵੀ ਟਰੈਕਟਰ ਜੰਮੀ ਨਵਾਂ,
ਹਾਂਜੀ, ਇਹ ਨਾਲ ਦੇ ਟਾਇਰ ਆ ਬਾਈ। ਇਹ ਚੱਲਿਆ ਕਿੰਨਾ ਕੁਲਦੀਪ? ਇਹ ਬੱਤੀ ਸੌ ਕੁਛ ਘੰਟਾ ਚੱਲਿਆ, ਨਾਲ ਦੇ ਟਾਇਰ ਆ।
ਟਾਇਰ ਨਾਲ ਦੇ। ਅੱਛਾ ਜੀ, ਤੇ ਇਹਦੀ ਵੀ ਵੜਕ ਉਹਦੇ ਵਾਲੀ ਹੈ ਫਿਰ ਕਰਿਓ, ਇਹਨੂੰ ਵੀ ਆਪਾਂ ਚੈੱਕ ਕਰ ਲਈਏ।
ਹਾਂਜੀ ਹਾਂਜੀ, ਜਮਾ ਉਹਦੇ ਵਾਲੀ, ਉਹਦੇ ਵਾਲੀ ਜਮਾ ਭਰਾ ਹੀ ਆ ਦੋਨੇ।
ਇਹ ਤੇਰਾਂ ਮਾਡਲ ਹੈ ਤੇ ਉਹ ਚੌਦਾਂ ਮਾਡਲ ਹੈ ਹਨਾ।
ਕਰ ਸਟਾਰਟ ਕੁਲਦੀਪ। ਹਾਂਜੀ, ਹੈ ਤੇ ਹਾਂ ਹਾਂ, ਸਮੇ ਸੇਮ।
ਕਨੋਪੀ ਵਗੈਰਾ ਇਹਦੇ ਵੀ ਸੇਮ ਲੱਗੀ ਹੋਈ ਹੈ। ਲੈ ਵਾਹ, ਵਾਸ ਕਰ ਦੇ ਬੰਦ। ਫਰਕ ਬਸ ਇੰਨਾ ਹੀ ਆ ਵੀ ਉਹ ਬਰਾੜਾਂ ਤੋਂ ਆਇਆ ਹੋਇਆ, ਇਹ ਮਾਨਾ ਤੋਂ ਆਇਆ ਹੋਇਆ ਹੈ।
ਹਾਂ ਹਾਂ, ਹਾਂਜੀ ਹਾਂਜੀ, ਤੇਰਾਂ।
ਮਾਡਲ ਤੇਰਾਂ ਵੀਰੇ ਹਨਾ, ਪਾਰਟੀ ਦਾ ਫਸਟ ਤੇ ਵੀ ਹੈ, ਚੌਕੜਾ ਟਾਇਰਾਂ ਦਾ, ਨਾਲ ਦੇ ਟਾਇਰ ਨੇ ਨਾ।
ਹਾਂ, ਫਸਟ ਪਾਰਟੀ, ਨਾਲ ਦੇ ਟਾਇਰ, ਪਚੱਤਰ ਪੈਸੇ ਟਾਇਰ ਨਾਲ ਦੇ ਹੋਣਗੇ ਜੀ।
ਬਿਲਕੁਲ ਵੀਰੇ।
ਬੱਤੀ ਸੌ ਕੁਛ ਘੰਟਾ ਚੱਲਿਆ।
ਓਕੇ, ਤੇ ਧਰਮੇ ਹੁੱਕ ਇਹਦੀ ਵੀ ਸੌ ਚ ਸੌ ਹੀ ਪਈ ਆ ਬਾਈ।
ਹਾਂ ਹਾਂ, ਇਹਦੀ ਬਾਈ ਹੁੱਕ ਨਵੀਂ ਲੱਗੀ ਆ।
ਅੱਛਾ, ਇਹਦੀ ਲੱਗੀ ਹੋਈ ਆ।
ਹਾਂ, ਹੁੱਕ ਨਵੀਂ ਲੱਗੀ ਆ ਇਹਦੀ।
ਓਕੇ,
ਹਾਂ, ਬਾਕੀ ਲੈਂਕਾਂ ਲੂਕਾਂ ਦਾ ਸਾਫ ਆ ਟਰੈਕਟਰ।
ਹੂੰ, ਤੇ ਜੇ ਗੱਲ ਕਰੀਏ ਸੇਵਕ ਬਾਈ ਇਹ ਟਰੈਕਟਰ ਦੀ, ਇਹਦੇ ਵਿੱਚੋਂ ਕਿੰਨਾ ਕਮਾਣ ਤਾਣ ਕਰੇਗਾ, ਇਹ ਕਿੰਨੇ ਦਾ ਦੇਵੇਗਾ?
ਹਾਂਜੀ ਹਾਂਜੀ, ਦੋਨੇ ਭਰਾ ਹੀ ਇਹ। ਚਾਰ ਪੈਂਤੀ ਇਹਦਾ ਡਿਮਾਂਡ ਕਰਦਾ ਮੈਂ।
ਚਾਰ ਪੈਂਤੀ। ਫਿਰ ਜਿਵੇਂ ਉਹ ਤਾਂ ਤੁਸੀਂ ਚਾਰ ਦਾ ਓਟ ਲਿਆ ਵੀ ਚਾਰ ਦਾ ਦਵਾਂਗੇ, ਫਿਰ ਇਹ ਵੀ ਚਾਰ ਦਾ ਹੀ ਬਣ ਜੂ।
ਹੂੰ ਨਹੀਂ, ਇਹ ਟਰੈਕਟਰ ਥੋੜਾ ਜਿਹਾ ਮਹਿੰਗਾ ਆਇਆ।
ਕਿੰਨਾ ਕੁ ਮਹਿੰਗਾ ਹੈ?
ਹਾਂ,
ਹੁਣ ਕਈ ਸਾਡੇ ਸੱਜਣ ਹੁੰਦੇ ਆ, ਜਿਵੇਂ ਨਾ ਦੋ ਸੱਜਣ ਮਿੱਤਰ ਆਪਸ ਵਿੱਚ ਰਾਏ ਮਸ਼ਵਰਾ ਕਰਕੇ ਆਉਂਦੇ ਆ ਵੀ ਇੱਕ ਨਿਊ ਹੋਲੈਂਡ ਤੂੰ ਲੈ ਲਈ, ਇੱਕ ਮੈਂ ਲੈ ਲੂੰ, ਫਿਰ ਦੂਸਰਾ ਨਾਰਾਜ਼ ਹੋਊ, ਅਗਲਾ ਕਹੂਗਾ ਯਾਰ ਪੰਦਰਾਂ ਦੀ ਗੱਲ ਨਾ ਰੱਖੀ, ਪੰਦਰਾਂ ਦਾ ਹੁਣ ਪੰਦਰਾਂ ਦਾ ਫਰਕ ਵੀ ਕੱਢ ਹੀ ਦੀ ਕਿਉਂ ਬਈ?
ਹੂੰ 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 ਇਹ ਚਾਰ ਪੰਦਰਾਂ ਦਾ ਦੇ ਦਿਆਂਗੇ। ਹੈਂ, ਚੱਲਿਆ ਬਹੁਤ ਘੱਟ ਆ ਟਰੈਕਟਰ। ਹਾਂ,
ਹੁਣ ਅਗਲਾ ਕਹੂ ਯਾਰ ਮੈਨੂੰ ਪੰਦਰਾਂ ਹਜ਼ਾਰ ਵੱਧ ਦਵਾਤਾ, ਆਪਾਂ ਚਾਰ ਚਾਰ ਦੀ ਦੋਨਾਂ ਨੂੰ ਦਵਾਂਗੇ।
ਉਹ ਤਾਂ ਠੀਕ ਆ, ਬਸ ਮਗਰੋਂ ਆ ਕੇ ਨਾ ਫਿਰ ਇੱਥੇ ਅੰਤੂ ਪਰੰਤੂ ਕਰੇ ਅਗਲਾ।
ਕੰਡੀਸ਼ਨ ਇੱਕੋ ਜੀ ਸੇਮ ਆ ਹਨਾ, ਜਮੇ ਹੀ ਨਹੀਂ ਕਰਦੇ
ਹਾਂ
ਬਸ ਨੈਟ
ਹਨਾ।
ਹਾਂ, ਚਾਰ
ਚਾਰ ਲੱਖ।
ਹਾਂ ਲੈ ਮਿੱਤਰੋ, ਚਾਰ ਲੱਖ ਦੇ ਵਿੱਚ ਇਹ ਬਣੂ, ਚਾਰ ਲੱਖ ਦੇ ਵਿੱਚ ਉਹ ਬਣੂ, ਮੌਕੇ ਤੇ ਆ ਕੇ ਨਾ ਹੁਣ ਬਾਈ ਨਾਲ ਲੜਿਓ ਹਨਾ।
ਲੱਖ ਨੈਟ ਨੈਟ ਦੇ ਦਿਆਂਗੇ ਜੀ। ਹਾਂਜੀ ਹਾਂਜੀ, ਹਾਂ ਹਾਂ।
ਤੇ ਬਾਈ ਜਿਹੜਾ ਇੱਧਰ ਖੜਾ ਪੰਜਾਹ ਦਾ ਸੋਨਾਲੀਕਾ
ਇਹ ਅੱਠ ਮਾਡਲ ਆ ਬਾਈ, ਹਰਿ ਹਰਿਆਣਾ ਮਾ ਨੰਬਰ, ਹਰਿਆਣਾ ਨੰਬਰ ਆ, ਅੱਠ ਮਾਡਲ ਆ।
ਦੋ ਹਜ਼ਾਰ ਅੱਠ ਮਾਡਲ। ਹੂੰ ਧਰਮੇ ਪਹਿਲਾਂ ਤਾਂ ਟਾਇਰਾਂ ਦੀ ਕੰਡੀਸ਼ਨ ਹੀ ਦਿਖਾ ਦੇ।
ਹਾਂ, ਟਾਇਰ ਬਾਈ ਨਵੇਂ ਆ, ਪਚਾਨਵੇਂ ਪੈਸੇ ਟਾਇਰ ਪਏ ਆ ਚਾਰੇ ਗੁੱਡੀਅਰ ਦੇ।
ਹੂੰ ਰਿਮਾਂ ਦਾ ਚੈੱਕ ਕਰਵਾ ਦੇ, ਬਾਕੀ ਦੀ ਗੱਲਬਾਤ ਬਾਅਦ ਚ।
ਹਾਂ,
ਛਤਰੀ ਇਹਦੇ ਵੀ ਨਵੀਂ ਲੱਗੀ ਹੋਈ ਹੈ, ਮਗਰਾਡਾਂ ਦੀ ਗੱਲਬਾਤ ਐਂਡ ਸੋ
ਨਵੀਂ ਨਵੀਂ ਛਤਰੀ, ਕੋਈ ਕਮੀ ਬਾਈ ਇੱਕ ਰੁਪਈਏ ਦੀ ਵੀ ਨਹੀਂ ਮਿਲੂਗੀ ਆਪਣੇ ਟਰੈਕਟਰਾਂ ਚੋਂ।
ਓਕੇ।
ਹਾਂ ਹਾਂ, ਬਾਡੀ ਬੂਡੀ ਲਾਈਨ ਦਾ ਚੈੱਕ ਕਰਾ ਦੇ ਬਾਈ।
ਬਾਕੀ ਪਤਾ ਗੱਲ ਕੀ ਆ ਬਾਈ, ਹੁਣ ਜਦੋਂ ਤੁਸੀਂ ਕੰਮ ਹੀ ਘਰੇ ਕਰਦੇ ਹੋ ਤਾਂ ਘਰੇ ਫਿਰ ਤਸੱਲੀ ਵਾਲਾ ਹਨਾ।
ਹਾਂ ਹਾਂ, ਵੀ ਲਾਂਭੇ ਵਾਲੀ ਗੱਲ ਨਾ ਹੋਵੇ।
ਹਾਂ ਲਾਂਭੇ ਵਾਲੀ ਕੰਮ ਤਾਂ ਨਹੀਂ ਹੋਣਾ।
ਹਾਂ, ਬਾਡੀ ਲਾਈਨ ਦਾ ਚੈੱਕ ਕਰਾ ਦੇ।
ਇਹਨੂੰ ਖੋਲਿਓ ਬਈ ਵਿੱਚੋਂ ਆਪਾਂ ਚੈੱਕ ਕਰੀਏ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੋਰ ਮਿੱਤਰੋ ਤੁਹਾਨੂੰ ਮੈਂ ਦੱਸਦਾ, ਇਹ ਬਿਨਾਂ ਪੋਲਸਾਂ ਤੋਂ ਜਿਵੇਂ ਕਹਿੰਦੀ ਇਹ ਲਿਸ਼ਕਾ ਮਾਰਦੇ ਨੇ।
ਹੂੰ, ਆਹ ਟੈਪਟਾਂ ਟੂਪਟਾਂ ਵਾਲਾ ਸਾਰਾ ਦੇਖ ਕੇ ਕਿਵੇਂ ਨਵਾਂ ਪਿਆ ਟਰੈਕਟਰ।
ਸਹੀ ਗੱਲ ਹੈ, ਟਰੈਕਟਰ ਚੰਗਾ ਹੈ।
ਹਾਂਜੀ,
ਉਦਾਂ ਕਿਸੇ ਟਰੈਕਟਰ ਦੀ ਵੀ ਤੁਹਾਡੀ ਲੀਕਿੰਗ ਦੀ ਸਮੱਸਿਆ ਵੀ ਨਹੀਂ ਹੋਣੀ ਬਈ, ਬਾਕੀ ਟਰੈਕਟਰ ਤੁਹਾਡੇ ਸਾਰੀ ਘੈਂਟ ਨੇ।
ਹਾਂ ਹਾਂ ਹਾਂ,
ਇਹਦਾ ਟਰੈਕਟਰ ਬਹੁਤ ਵਧੀਆ ਸੁੱਕਾ, ਕਿਤੋਂ ਲੀਕ ਨਹੀਂ ਕਰਦਾ, ਥੱਲੇ ਤੇ ਉੱਕਾ ਵੀ ਨਹੀਂ ਤੇਲ ਦਾ ਨਹੀਂ ਡੁੱਲਿਆ ਹੋਇਆ,
ਸੁੱਕਾ ਟਰੈਕਟਰ।
ਹੂੰ
ਪੂਰਾ ਸਾਫ਼ ਵਧੀਆ, ਇੱਥੋਂ ਕਿਤੋਂ ਲੀਕ ਨਹੀਂ ਗਈ।
ਹੂੰ,
ਓਕੇ ਓਕੇ ਰਿਮਾ ਰੁਮਾ ਦਾ ਵੀ ਟਰੈਕਟਰ ਚੰਗਾ ਬਈ।
ਹਾਂਜੀ, ਚੰਗਾ ਚੰਗਾ ਟਰੈਕਟਰ ਆ ਬਾਈ।
ਇਹਦੇ ਪਿੱਛੇ ਲੱਗੀ ਹੋਈ ਆਪਣੇ ਗੁੱਡੀਅਰ ਦਾ ਜੋੜਾ, ਮੂਹਰੇ ਐਮ ਆਰ ਐਫ ਹਨਾ।
ਹਾਂਜੀ ਹਾਂਜੀ, ਪਚਾਨਵੇਂ ਪੈਸੇ ਟਾਇਰ ਆ, ਨਵੇਂ ਹੀ ਮੰਨੋ ਚਾਰੇ ਟਾਇਰ।
ਹੂੰ ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਹੀ ਹੈ ਵੀਰੇ।
ਸਾਰਾ ਰੀਜਨਲ ਆ, ਮਗਰਾੜੇ ਦੇ ਨਵੇਂ ਲੱਗੇ ਵੇ ਆ, ਹੈ ਰੀਜਨਲ ਕੰਪਨੀ ਬ੍ਰਾਂਡ ਆ।
ਅੱਛਾ ਠੀਕ ਆ।
ਹਾਂ,
ਮਾਡਲ ਦੱਸਿਆ ਸੀ ਅੱਠ।
ਅੱਠ ਮਾਡਲ, ਅੱਠ ਮਾਡਲ, Haryana Haryana.
ਇਹਦਾ ਇਹਦਾ ਨੰਬਰ ਕਿੱਥੋਂ ਦਾ? H R. ਧਰਮੇ ਮੂਹਰਲੇ ਟਾਇਰ ਤਾਂ ਜਮੀ ਨਵੇਂ ਨੇ, ਆਪਾਂ ਤਾਂ ਪਚਾਨਵੇਂ ਉਹੀ ਕਹਿਤਾ ਲੈ।
ਆਪਾਂ ਯਾਰ ਜਿੰਨੀ ਗੱਲ ਕਹਿ ਕੇ ਜਮਾ ਹਜੇ ਐਮ ਆਰ ਐਫ ਵੀ ਨਹੀਂ ਢਈ।
ਹਾਂ
ਹਾਂ, ਗੱਲ ਕਰ ਵੀ ਆਪਾਂ ਮਗਰੋਂ ਨਾ ਅਗਲੇ ਦੇ ਚਿੱਤ ਚ ਆ ਕੇ ਅਗਲਾ ਸੌ ਕਿਲੋਮੀਟਰ ਤੋਂ ਆਉਂਦਾ, ਕੋਈ ਦੋ ਸੌ ਕਿਲੋਮੀਟਰ ਤੋਂ ਆਉਂਦਾ।
ਸਹੀ ਗੱਲ ਆ। ਇੱਕੀ ਇੱਕੀ ਨੂੰ ਨਾ ਇੱਕੀ ਨੂੰ ਉੱਨੀ ਕਹਿ ਕੇ ਵੇਚੋ, ਬਾਕੀ ਅਗਲਾ ਪਰਖੂ ਪਰਖ ਲੈਂਦਾ ਕਿ ਵੀ ਉੱਨੀ ਦਾ ਤੇ ਇੱਕੀ ਆ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ ਸੇਵਕ ਵੀਰੇ?
ਇਹਦੀ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਦੋ ਲੱਖ ਤੇ ਪਝੱਤਰ ਹਜ਼ਾਰ।
ਹਾਂਜੀ ਹਾਂਜੀ,
ਮੌਕੇ ਤੇ ਇਹ ਕਿੰਨੇ ਦਾ ਦਊ?
ਮੌਕੇ ਤੇ ਦੇ ਦਿਆਂਗੇ ਇਹ
ਰੇਟ ਬਦਲੇ ਇਹ ਜੇ ਦੱਸੀ ਜਾ ਵੀ ਆ ਅਨਸਾਰ ਅਗਲਾ ਕਹੇ ਬਈ ਯਾਰ ਆ ਫੜ ਪੇਮੈਂਟ ਤੇ ਚਾਬੀ ਫੜਾ।
ਢਾਈ ਲੱਖ ਰੁਪਈਏ ਦਾ ਦੇ ਦਿਆਂਗੇ ਯਾਰ।
ਢਾਈ ਲੱਖ ਦਾ ਇਹ ਚ ਛੋਟ ਤਾਂ ਨਹੀਂ ਹੋਣੀ?
ਹਾਂ, ਕੋਈ ਮਾਨ ਤਾਨ ਕਰ ਦਿਆਂਗੇ ਮੌਕੇ ਤੇ ਆਏ ਦਾ, ਤੇਲ ਪਾਣੀ ਜੋਗਰਾ ਅਗਲਾ।
ਹਾਂ
ਟਰੈਕਟਰ ਤੇ ਤੂੰ ਚੌਕੜਾ ਨਵਾਂ ਹੈ, ਤੂੰ ਹੁਣ ਧੱਕਾ ਕਰੀ ਯਾਰ।
ਮੈਂ ਦੱਸਦਾ ਥੋੜਾ ਜਿਹਾ, ਮੇਰਾ ਦਿਲ ਕਰਦਾ। ਨਹੀਂ ਜ਼ਿਆਦਾ ਨਹੀਂ ਕਰਦਾ ਮੈਂ, ਬਾਹਲਾ ਥੋੜਾ ਜਿਹਾ ਕਰਾਉਂਗਾ।
ਚਲੋ ਕਰਦੇ ਹੋਰ।
ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਬਣੂ, ਠੀਕ ਹੈ ਜੀ, ਸੱਤ ਪੰਜਾਹ ਦਾ। ਤੇ ਬਈ ਜਿਹੜਾ ਆਇਆ ਖੜਾ ਡੀ I ਸੱਠ,
ਹੂੰ, ਇਹ ਗਿਆਰਾਂ ਮਾਡਲ ਆ ਜੀ, ਰਾਜਸਥਾਨ ਨੰਬਰ ਆ।
ਰਾਜਸਥਾਨ ਨੰਬਰ ਹੈ, ਗਿਆਰਾਂ ਮਾਡਲ ਹੈ।
ਹਾਂ ਹਾਂ ਹਾਂ,
ਓਕੇ ਟਾਇਰਾਂ ਦੀ ਕੰਡੀਸ਼ਨ ਮਗਰਲੇ ਤਾਂ ਨਵਿਆਂ ਵਰਗੀ ਪਏ ਨੇ ਬਈ ਹਨਾ।
ਟਾਇਰ ਆਪਾਂ ਪਚਾਸੀ ਨੱਬੇ ਪੈਸੇ ਆਖੋ ਜੀ, ਮੂਹਰਲੇ ਤਾਂ ਪੰਜਾਹ ਪੈਸੇ ਆਖੋ।
ਹੂੰ ਹਾਂ ਮੂਹਰਲੇ ਹਾਫ ਹੈ ਹਨਾ।
ਹਾਂ, ਅਗਲੇ ਨੂੰ ਆਏ ਨਾ ਹੋਵੇ ਆਏ ਨੂੰ ਵੀ ਕੋਈ ਗੱਲ ਚੁੰਨੀ ਕੀ ਆ।
ਸਹੀ ਗੱਲ ਹੈ। ਇਹ ਹੈਗਾ ਸੋਨਾਲੀਕਾ ਰਾਜਸਥਾਨ ਨੰਬਰ ਆ, ਕੰਡੀਸ਼ਨ ਤੇ ਸਾਰਾ ਓਰੀਜਨਲ ਆ ਬਈ।
ਹਾਂ, ਟਰੈਕਟਰ ਰੀਜਨਲ ਆ। ਹਾਂ, ਰੀਜਨਲ ਗਿਆਰਾਂ ਮਾਡਲ ਆ, ਇੰਜਨ ਗੇਅਰ ਦਾ ਬਹੁਤ ਚੰਗਾ ਜੀ।
ਧਰਮ ਸਾਰਾ ਦਿਖਾ ਦੇ ਲੈ, ਚੈੱਕ ਕਰਵਾ ਦੀ ਬਾਡੀ ਲੈਣ ਦਾ ਹਨਾ।
ਹਾਂ, ਸਾਰਾ ਦਿਖਾ ਦਿਓ। ਹਾਂ, ਇੱਕ ਵੀਡੀਓ ਸਮਾਰ ਕੇ ਦੇਖ ਲੈਣ ਦਰਸ਼ਕ, ਇਹ ਨਾ ਹੋਵੇ ਵੀ ਫੋਟੋਆਂ ਪਾ ਦੇ ਬਾਰੀ ਬਾਰੀ।
ਸਾਈਡ ਗੇਅਰ ਚ ਆ ਜਾਂਦਾ ਬਈ। ਹਾਂ
ਹਾਂ, ਉਹ ਔਖਾ ਹੋ ਜਾਂਦਾ।
ਵੈਸੇ ਬਈ ਹੀਰੇ ਨੂੰ ਤਾਂ ਨਾ, ਜਿਵੇਂ ਕਿਤੇ ਜੌਹਰੀ ਨੂੰ ਹੀਰੇ ਦੀ ਪਰਖ ਤਾਂ ਹੁੰਦੀ ਹੈ ਹਨਾ, ਉਹ ਤਾਂ ਫਿਰ ਦੂਰੋਂ ਹੀ ਦੇਖ ਲੈਂਦੇ ਆ ਵੀ ਇੱਕ ਟਰੈਕਟਰ ਦਾ ਖੜਾਵਾ ਕੀ ਕਹਿੰਦਾ ਹਨਾ।
ਹਾਂ ਹਾਂਜੀ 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 ਹਾਂਜੀ।
ਤੇ ਪਿੱਛੋਂ ਵੀ ਧਰਮੇ ਚੈੱਕ ਕਰਵਾ ਦੀ ਵੀਰੇ।
ਪਿੱਛੋਂ ਵੀ ਕਰਾਓ ਚੈੱਕ ਜੀ।
ਆ ਡਰਾਵਲ ਡਰੂਵਲ ਸਾਰੀ ਦੇਖ ਜਮਾ ਨਵੀਂ ਲੱਗੀ ਹੋਈ ਹੈ।
ਹਾਂਜੀ ਹਾਂਜੀ, ਹੁੱਕ ਹੱਕ ਸਾਰਾ ਕੁਝ ਓਕੇ ਆ।
ਹੂੰ ਹਾਂ
ਇੰਜਨ ਗੇਅਰ ਦਾ ਬਹੁਤ ਵਧੀਆ ਹੈਗਾ, ਜਿੰਨਾ ਵੀ ਕਹਿ ਦੀ ਓਨਾ ਹੀ ਚੰਗਾ ਹੈਗਾ ਇੰਜਨ ਗੇਅਰ ਦਾ।
ਅੱਛਾ,
ਰਿੰਬਾ ਰੁੰਬਾ ਦਾ ਰੀਜਨਲ ਪਿਆ ਸਾਰਾ।
ਓਕੇ।
ਹੂੰ
ਇਹਦੇ ਮਗਰਲੇ ਟਾਇਰ ਹੈਗੇ ਨੇ ਬਈ ਐਂਬੋ
ਤੇਰਾਂ ਵਾਲੇ ਜੀ,
ਤੇਰਾਂ ਛੇ ਅਠਾਈ ਦੇ
ਤੇਰਾਂ ਕਰਤਾਰ ਕੰਪਨੀ ਦੇ।
ਕਰਤਾਰ ਹੈ।
ਹਾਂ ਹੂੰ ਹਾਂਜੀ ਹਾਂਜੀ, ਇਹ ਆਈ ਆਏ ਆ ਬਸ ਜਿਵੇਂ ਆਏ ਆ।
ਓਕੇ, ਕਰਤਾਰ ਵਾਲੇ ਟਾਇਰ ਵੀ ਪਾਉਣ ਲੱਗੇ। ਹੂੰ ਇਹ ਆਪਣਾ ਮਾਡਲ ਦੱਸਿਆ ਸੀ ਤੁਸੀਂ ਨੇ ਗਿਆਰਾਂ, ਨੰਬਰ ਇਹਦਾ ਰਾਜਸਥਾਨ।
ਗਿਆਰਾਂ ਜੀ, ਗਿਆਰਾਂ, ਰਾਜਸਥਾਨ ਜੀ।
ਰਾਜਸਥਾਨ।
ਇੰਜਨ ਗੇਅਰ ਦਾ ਪੂਰਾ ਓਕੇ ਇਹ?
ਓਕੇ ਜੀ, ਓਕੇ।
ਇੰਜਨ ਗੇਅਰ ਦਾ ਪੂਰਾ ਓਕੇ, ਆਨਲਾਈਨ ਬੋਲਦਾ ਇਹ।
ਅੱਛਾ
ਹਾਂ, ਬੀਮਾ ਵੀ ਪੰਜਵੇਂ ਮਹੀਨੇ ਤੱਕ ਇਹਦਾ ਹੈਗਾ ਗਾ, ਜੇ ਬੰਦੇ ਨੇ ਨਾਂ ਨੂੰ ਕਰਾਉਣਾ ਤਾਂ।
ਅੱਛਾ ਓਕੇ, ਪੰਜ ਮਹੀਨੇ ਤੱਕ ਬੀਮਾ ਪਿਆ।
ਹਾਂਜੀ ਹਾਂਜੀ, ਬੀਮਾ ਵੀ ਬੀਮਾ ਵੀ ਪਿਆ ਚ।
ਬੀਮਾ ਪਿਆ ਇਹਦਾ ਟਰੈਕਟਰਾਂ ਦਾ ਬੀਮਾ ਮਿਲਦੀ ਬਹੁਤ ਘੱਟ ਹੁੰਦਾ।
ਹਾਂ, ਚਿੱਪ ਵਾਲੀ ਕਾਪੀ ਆ, ਬੀਮਾ ਹੀ ਪਿਆ।
ਅੱਛਾ, ਤੇ ਇਹਦਾ ਕਿੰਨੇ ਦਾ ਬਣੂ ਵੀਰੇ?
ਹੂੰ ਇਹ ਢਾਈ ਲੱਖ ਰੁਪਏ ਦਾ ਦੇ ਦਿਆਂਗੇ ਜੀ।
ਢਾਈ ਲੱਖ ਦਾ।
ਹਾਂ,
ਇਹਦੇ ਵਿੱਚੋਂ ਵੀ ਕਰਨਾ ਮਾਨਤਾਨ ਫਿਰ
ਚਾਲੀ ਦਾ ਲੈ ਜਾਓ।
ਤੀਹ ਦਾ ਹੀ ਦਵਾ ਦਾਂਗੇ ਜਰਾ ਆਜੋ ਕਰਾਂ, ਠੀਕ ਹੈ ਨਾ? ਹੋਰ ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਇਹ ਹੈਗਾ ਗਿਆਰਾਂ ਮਾਡਲ ਡੀ I ਸੱਠ ਆ ਨਾ ਬਈ।
ਹਾਂਜੀ ਹਾਂਜੀ, ਗਿਆਰਾਂ ਮਾਡਲ।
ਤੇ ਪਿੰਡ ਮਿੱਤਰੋ ਬੁਰਜ ਮਹਿਮਾ ਪੈ ਜਾਂਦਾ, ਨਾਂ ਬਾਈ ਦਾ ਸੇਵਕਾ ਤੇ ਬਾਈ ਦਾ ਨਾਂ ਕੁਲਦੀਪ ਆ ਹਨਾ।
ਹਾਂਜੀ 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 ਹਾਂਜੀ,
ਤੇ ਬਾਈ ਮੈਨੂੰ ਹੋਰ ਦੱਸਿਓ, ਇਹ ਟਰੈਕਟਰ ਆਪਣੇ ਸਾਰੇ ਨਗਦ ਕੈਸ਼ ਦੀ ਨੇ ਨਾ?
ਹਾਂ ਹਾਂ, ਸਾਰੇ ਕੈਸ਼ ਦੇ ਕਾਗਜ਼ ਪੱਤਰ ਸਾਰਿਆਂ ਦੇ ਹਾਜ਼ਰ।
ਸਾਰਿਆਂ ਦੇ ਹਾਜ਼ਰ ਨੇ।
ਹਾਂ,
ਤੇ ਆਪਾਂ ਵੇਚਦੇ ਵੀ ਘਰੋਂ ਕੈਸ਼ ਹੀ ਆ ਹਨਾ?
ਘਰੋਂ ਘਰੋਂ। ਹਾਂ ਹਾਂ, ਨਾ ਨਾ, ਆਧਾਰ ਦਾ ਕੋਈ ਹਿਸਾਬ ਕਿਤਾਬ ਨਹੀਂ।
ਕੋਈ ਉਧਾਰ ਦਾ ਤੇ ਥੋੜਾ ਹਿਸਾਬ ਕਿਤਾਬ ਹੁੰਦਾ? ਓਕੇ, ਕਿਉਂਕਿ ਥੋੜਾ ਕਰ ਲਓ ਬਾਈ ਹਨਾ, ਜ਼ਿੰਮੇਵਾਰੀ ਨਾਲ ਕਰੋ ਹਨਾ।
ਹਾਂ, ਥੋੜਾ ਕਰ ਥੋੜਾ ਕਰ ਲਓ ਜੀ, ਥੋੜਾ ਕਰ ਲਓ। ਹਾਂਜੀ
ਤੇ ਲੈ ਮਿੱਤਰੋ, ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਆ।
ਹੂੰ
ਪਿੰਡ ਬੁਰਜ ਮਹਿਮਾ ਪੈ ਜਾਂਦਾ, ਡਿਸਟ੍ਰਿਕਟ ਬਠਿੰਡਾ ਹੀ ਪੈਂਦਾ ਬਾਈ।
ਹਾਂਜੀ ਹਾਂਜੀ, ਬਠਿੰਡਾ ਜੀ,
ਤਹਿਸੀਲ ਤੁਹਾਨੂੰ ਕਿਹੜੀ ਪੈ ਜਾਂਦੀ ਆ?
ਬਠਿੰਡਾ ਜੀ।
ਬਠਿੰਡਾ ਜੀ।
ਤਹਿਸੀਲ ਵੀ ਬਠਿੰਡਾ ਪੈ ਜਾਂਦੀ ਆ।
ਹਾਂਜੀ ਹਾਂਜੀ,
ਤੇ ਆਪਣੇ ਮੋਬਾਈਲ ਨੰਬਰ ਦੱਸਿਓ ਕਿਹੜੇ ਚੱਲਦੇ ਆ?
ਚੁਰਾਨਵੇਂ ਛੇ ਇਕੱਤੀ ਤਿਹੱਤਰ ਜ਼ੀਰੋ ਪੰਜਾਹ।
ਹਾਂਜੀ, ਓਕੇ।
ਹਾਂਜੀ,
ਤੇ ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰ ਲਓ ਜੇ ਕਿਸੇ ਸੱਜਣ ਨੇ।
ਇੱਧਰ ਇੱਕ ਨੰਬਰ ਕੁਲਦੀਪ ਦਾ ਵੀ ਬੋਲਦੇ।
ਹਾਂ ਹਾਂਜੀ, ਓਕੇ।
ਸਤਾਨਵੇਂ ਅੱਠ ਸੌ ਇੱਕ ਪੰਤਾਲੀ ਤਿੰਨ ਸੌ ਦੋ।
ਲੈ ਦੋਨੇ ਨੰਬਰ ਆਪਾਂ ਸਕਰੀਨ ਤੇ ਚਲਾਤੇ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਤਾਂ ਫੋਨ ਲਾ ਲਓ ਫਟਾਫਟ।
ਹਾਂਜੀ
ਇਦੋਂ ਸਸਤੇ ਟਰੈਕਟਰ ਨਹੀਂ ਤੁਹਾਨੂੰ ਕਿਤੋਂ ਮਿਲ ਸਕਦੇ।
ਹਾਂ ਹਾਂ, ਹਾਂਜੀ ਹਾਂਜੀ।